ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹੁਸ਼ਿਆਰਪੁਰ ਦੀ ਰੇਲਵੇ ਮੰਡੀ ਗਰਾਊਂਡ 'ਚ ਨੌਵਾਂ ਠਾਕੁਰ ਵਰਿਆਮ ਸਿੰਘ ਯਾਦਗਾਰੀ open all India cricket tournament ਕਰਵਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਅੱਜ ਟੂਰਨਾਮੈਂਟ ਪ੍ਰਬੰਧਕ ਕਮੇਟੀ ਵੱਲੋਂ ਪ੍ਰੈਸ ਕਾਨਫਰੰਸ ਕਰਦਿਆਂ ਹੋਇਆਂ ਜਾਣਕਾਰੀ ਦਿੱਤੀ ਗਈ ਕਿ ਇਸ ਟੂਰਨਾਮੈਂਟ ਦੀ ਸ਼ੁਰੂਆਤ ਚੌਦਾਂ ਮਾਰਚ ਨੂੰ ਹੋਵੇਗੀ ਤੇ ਇਹ ਟੂਰਨਾਮੈਂਟ ਸਤਾਰਾਂ ਮਾਰਚ ਤੱਕ ਚੱਲੇਗਾ। ਉਹਨਾਂ ਦੱਸਿਆ ਕਿ ਇਸ ਟੂਰਨਾਮੈਂਟ ਵਿੱਚ ਦੇਸ਼ ਭਰ ਦੀਆਂ ਅੱਠ ਨਾਮੀ ਟੀਮਾਂ ਭਾਗ ਲੈਣਗੀਆਂ ਤੇ ਟੂਰਨਾਮੈਂਟ 'ਚ ਭਾਗ ਲੈਣ ਵਾਲੀ ਟੀਮ ਨੂੰ ਪੈਂਤੀ ਹਜ਼ਾਰ ਰੁਪਏ ਦੇ ਕੇ ਰਜਿਸਟ੍ਰੇਸ਼ਨ ਕਰਵਾਉਣੀ ਹੋਵੇਗੀ। ਪ੍ਰਬੰਧਕਾਂ ਨੇ ਦੱਸਿਆ ਕਿ ਇਸ ਟੂਰਨਾਮੈਂਟ 'ਚ ਹੁਣ ਕਈ I P L ਦੇ ਖਿਡਾਰੀ ਵੀ ਭਾਗ ਲੈ ਚੁੱਕੇ ਨੇ ਤੇ ਦੇਸ਼ ਭਰ 'ਚ ਆਪਣਾ ਨਾਮ ਰੋਸ਼ਨ ਕਰ ਚੁੱਕੇ ਨੇ। ਪ੍ਰਬੰਧਕਾਂ ਦਾ ਕਹਿਣਾ ਹੈ ਕਿ ਟੂਰਨਾਮੈਂਟ ਦੀ ਜੇਤੂ ਟੀਮ ਨੂੰ ਤਿੰਨ ਲੱਖ ਰੁਪਏ ਦੀ ਨਕਦੀ ਅਤੇ ਜੇਤੂ ਟਰਾਫੀ ਤੇ ਰਨਰ ਅਪ ਰਹੀ ਟੀਮ ਨੂੰ ਦੋ ਲੱਖ ਰੁਪਏ ਅਤੇ ਟਰਾਫੀ ਨਾਲ ਸਨਮਾਨਿਤ ਕੀਤਾ ਜਾਵੇਗਾ। ਪ੍ਰਬੰਧਕਾਂ ਨੇ ਦੱਸਿਆ ਕਿ ਟੂਰਨਾਮੈਂਟ 'ਚ ਭਾਗ ਲੈਣ ਵਾਲੀਆਂ ਟੀਮਾਂ ਦੇ ਰਹਿਣ ਸਹਿਣ ਅਤੇ ਖਾਣ ਪੀਣ ਦਾ ਪ੍ਰਬੰਧ ਵੀ ਵਧੀਆ ਢੰਗ ਦੇ ਨਾਲ ਕੀਤਾ ਜਾਂਦਾ ਹੈ ਤੇ ਇਸ ਟੂਰਨਾਮੈਂਟ ਨੂੰ ਵੇਖਣ ਲਈ ਇਸ ਵਾਰ ਵਿਦੇਸ਼ ਦੀ ਧਰਤੀ ਤੋਂ ਠਾਕੁਰ ਵਰਿਆਮ ਸਿੰਘ ਦਾ ਪਰਿਵਾਰ ਵੀ ਪਹੁੰਚਿਆ ਹੈ। HoshiarpurNews ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ।
ਚਾਈ ਸਾਹਿਬ, ਟੂਰਨਾਮੈਂਟ ਆਯੋਜਿਤ ਕੀਤਾ ਜਾ ਰਿਹਾ ਹੈ, ਕੀ ਪੂਰਾ ਅ, ਪ੍ਰੋਗਰਾਮ ਹੈ ਜਿਹੜਾ ਇਹ?
ਸਭ ਤੋਂ ਪਹਿਲਾਂ ਠਾਕੁਰ ਵਰਿਆਮ ਸਿੰਘ ਮੈਮੋਰੀਅਲ ਟੂਰਨਾਮੈਂਟ ਕਮੇਟੀ ਵੱਲੋਂ ਤੁਹਾਡਾ ਸਾਰੇ ਪ੍ਰੈਸ ਦੇ ਵੀਰਾਂ ਦਾ welcome ਆ। ਔਰ ਇਹ ਜਿਹੜਾ ਠਾਕੁਰ ਵਰਿਆਮ ਸਿੰਘ ਮੈਮੋਰੀਅਲ ਟੂਰਨਾਮੈਂਟ ਆ, ਇਹ ਆਲ ਇੰਡੀਆ ਲੈਵਲ ਦਾ ਟੂਰਨਾਮੈਂਟ ਆ। ਇਹ ਨਾਈਨਥ ਟੂਰਨਾਮੈਂਟ ਆਰਗੇਨਾਈਜ਼ ਕਰ ਰਹੇ ਹਾਂ। ਪਾਸਟ 'ਚ ਇਹਦੇ ਵਿੱਚ ਕਈ ਇੰਟਰਨੈਸ਼ਨਲ ਪਲੇਅਰ ਖੇਲ ਕੇ ਗਏ ਆ ਔਰ ਉਮੀਦ ਆ ਕਿ ਇਸ ਵਾਰ ਵੀ I P L 'ਤੇ ਆਉਂਦੇ ਹੀ ਆਉਂਦੇ ਹਰ ਸਾਲ, I P L ਦੇ ਨਾਲ ਨਾਲ ਐਤਕੀ ਵੀ ਇੰਟਰਨੈਸ਼ਨਲ ਪਲੇਅਰ ਇਹ 'ਚ ਪਾਰਟੀਸਪੇਟ ਕਰਨਗੇ। ਸਾਡੇ ਵਿੱਚ ਸਾਡੇ ਸਤਪ੍ਰੀਤ ਧਾਬੀ ਸਾਬੀ ਜੀ ਫਾਰਮਰ ਸਾਡੇ ਪਲੇਅਰ ਰਹੇ ਆ, ਜਿਹੜੇ ਮੇਨ ਆਰਗੇਨਾਈਜ਼ ਕਰਦੇ ਆ, ਜਿਨ੍ਹਾਂ ਦੇ ਉਪਰਾਲਿਆਂ ਦੇ ਨਾਲ ਮੇਰੇ ਨਾਲ ਸੋਨੂ ਠਾਕੁਰ ਜੀ, ਵਰਿਆਮ ਸਿੰਘ ਜੀ ਦੇ ਛੋਟੇ ਬੇਟੇ ਸਾਡੇ ਫਾਰਮਰ ਪਲੇਅਰ ਰਹੇ ਆ, ਪੰਜਾਬ ਲਈ ਖੇਲੇ ਆ, ਪੰਜਾਬ ਯੂਨੀਵਰਸਿਟੀ ਲਈ ਖੇਲੇ ਆ, ਉਹਨਾਂ ਦੀ ਗ੍ਰੈਂਡ ਡਾਟਰ ਅਤੇ ਨਾਲ ਸਤਪ੍ਰੀਤ ਜੀ ਦੀ ਬੇਟੀ ਸਾਡੇ ਵਿੱਚ ਫਾਰਮਰ ਪਲੇਅਰ ਸਾਡੇ ਪੰਜਾਬ ਦੇ ਕੁਲਦੀਪ ਧਾਮੀ ਜੀ, ਦੀਪਕ ਜੀ, ਕਾਲੂ ਜੀ, ਸਾਡੇ ਡਿਸਟ੍ਰਿਕਟ ਕੋਚ ਦਲਜੀਤ ਜੀ, ਸਾਰੇ ਤਕਰੀਬਨ ਫਾਰਮਰ ਕ੍ਰਿਕਟਰ ਇਨਵੋਲਵ ਆ। ਔਰ ਇਹ ਇੱਕ ਜਿੱਦਾਂ ਹਰ ਤਿਉਹਾਰ ਨੂੰ ਵੇਟ ਕਰਦੇ ਆ, ਅਸੀਂ ਲੋਕ ਹੁਸ਼ਿਆਰਪੁਰ ਦੇ ਲੋਕ ਵੀ ਠਾਕੁਰ ਵਰਿਆਮ ਸਿੰਘ ਮੈਮੋਰੀਅਲ ਜਿਹੜਾ ਕ੍ਰਿਕਟ ਟੂਰਨਾਮੈਂਟ ਹੈ, ਇਹ ਇੱਕ ਕ੍ਰਿਕਟ ਫੈਸਟੀਵਲ ਦੇ ਤੌਰ 'ਤੇ ਇਹਨੂੰ ਸੈਲੀਬ੍ਰੇਟ ਕਰਦੇ ਆ।
ਜੀ ਸਰ, ਕਿਆ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਤਪ੍ਰੀਤ ਸਿੰਘ ਸਾਬੀ ਹੈ ਜੀ।
ਸਤਪ੍ਰੀਤ ਸਿੰਘ ਜੀ, ਕਦੋਂ ਤੋਂ ਟੂਰਨਾਮੈਂਟ ਦੀ ਸ਼ੁਰੂਆਤ ਹੋ ਰਹੀ ਹੈ ਤੇ ਕਿੰਨੇ ਦਿਨਾਂ ਤੱਕ ਚੱਲੇਗਾ ਜੀ?
ਇਹ ਆਪਣਾ ਕਮਿੰਗ ਜਿਹੜੀ ਚੌਦਾਂ ਆ ਰਹੀ ਹੈ, ਚੌਦਾਂ ਤੋਂ ਸਤਾਰਾਂ ਆਪਣਾ ਟੂਰਨਾਮੈਂਟ ਦੀ ਸਟਾਰਟ ਹੋ ਰਹੀ ਹੈ ਤੇ ਸਤਾਰਾਂ ਤੋਂ ਫਾਈਨਲ ਆਪਣਾ। ਤੇ ਇਹਦੇ 'ਚ ਅੱਠ ਟੀਮਾਂ ਪਾਰਟੀਸਪੇਟ ਕਰਦੀਆਂ। ਉਹਦੇ ਵਿੱਚ ਚਾਰ ਦਿੱਲੀ ਦੀਆਂ ਹੈਗੀਆਂ, ਗੁੜਗਾਉਂ ਦੀ ਹੈ, ਜੈਪੁਰ ਦੀ ਹੈ ਤੇ ਕਲਕੱਤਾ ਦੀ, ਹੁਸ਼ਿਆਰਪੁਰ ਦੀ ਟੀਮ ਹੈਗੀ ਜੀ ਇੱਕ, ਇੱਕ ਆਪਣੀ ਚੰਡੀਗੜ੍ਹ ਦੀ ਟੀਮ ਹੈ। ਤੇ ਪਹਿਲਾ ਨੌਕਆਊਟ ਟੂਰਨਾਮੈਂਟ ਹੈ, ਲੀਗ ਨਹੀਂ ਹੋਣੀ ਇਹਦੇ ਵਿੱਚ।
ਤਿੰਨ ਮੈਚ ਹੋਣੇ ਆ, ਕੁਆਟਰ ਫਾਈਨਲ, ਸੈਮੀ ਫਾਈਨਲ ਤੇ ਫਾਈਨਲ। ਇਹ 'ਚ ਸਾਰੇ ਇੰਟਰਨੈਸ਼ਨਲ, ਨੈਸ਼ਨਲ, ਡਿਸਟ੍ਰਿਕਟ, ਸਟੇਟ ਸਾਰੇ ਮਤਲਬ ਕੰਬਾਈਨ ਹੋ ਕੇ ਮਤਲਬ ਖੇਡਦੇ ਪਏ ਟੂਰਨਾਮੈਂਟ ਦੇ ਵਿੱਚ। ਤੇ ਸਾਡਾ ਉਪਰਾਲਾ ਇਹੀ ਰਹਿੰਦਾ, ਜਿਹੜਾ ਪਲੇਅਰ ਆਵੇ ਇੱਥੇ ਤੇ ਉਹ ਐਪਰੀਸ਼ੀਏਟ ਕਰੇ ਵੀ ਸਭ ਕੁਝ ਫੇਅਰ ਹੋ ਰਿਹਾ। ਸਭ ਤੋਂ ਵੱਡੀ ਗੱਲ ਇਹ ਆ ਵੀ ਮੇਰਾ ਟੂਰਨਾਮੈਂਟ, ਮੇਰੀ ਟੀਮ ਐਂਟਰ ਹੁੰਦੀ ਹੈ ਤੇ ਮੈਂ ਅੱਜ ਤੱਕ ਜਿੱਤਿਆ ਨਹੀਂ ਕਦੀ। ਇਹ ਤੋਂ ਫੇਅਰ ਕੁਝ ਹੋਰ ਨਹੀਂ ਸਕਦਾ। ਹੋਰ ਵੀ ਆਪਣੇ ਅੰਪਾਇਰਾਂ ਨੂੰ ਇਹੀ ਕਹੀਦਾ ਵੀ ਟੂਰਨਾਮੈਂਟ ਦੇ ਵਿੱਚ ਕਿਸੇ ਨੇ ਗਲਤ ਗੱਲ ਕੋਈ ਨਹੀਂ ਕਰਨੀ, ਇਹ ਨਹੀਂ ਦੇਖਣਾ ਭਾਈ ਦੀ ਟੀਮ ਜਿਤਾਣੀ ਹੈ। ਫੇਅਰ ਟੂਰਨਾਮੈਂਟ ਚੱਲੇਗਾ ਤੇ ਸਾਰੇ ਐਪਰੀਸ਼ੀਏਟ ਕਰਦੇ। ਤੇ ਇੱਕ ਅਸੀਂ ਕਾਲ ਕਰਦੇ ਹਾਂ, ਇਹ ਕਾਲ ਦੇ ਵਿੱਚ ਸਾਰੀ ਟੀਮਾਂ ਕਹਿੰਦੇ ਜੀ ਤੁਹਾਨੂੰ ਅਸੀਂ ਆ ਰਹੇ ਜੀ।
ਵਿਨਿੰਗ ਪ੍ਰਾਈਜ਼ ਸਰ ਕੀ ਰੱਖੇ ਗਏ ਨੇ?
ਵਿਨਿੰਗ ਹੈਗਾ ਤਿੰਨ ਲੱਖ ਰੁਪਇਆ ਜੀ ਤੇ ਰਨਰ ਅਪ ਹੈਗਾ ਆਪਣਾ ਦੋ ਲੱਖ ਰੁਪਇਆ ਜੀ।
ਜਿਹੜੇ ਆਲ ਓਵਰ ਇੰਡੀਆ ਦੇ ਵਿੱਚੋਂ ਅੱਠ ਟੀਮਾਂ, ਜਿਵੇਂ ਕਿ ਤੁਸੀਂ ਦੱਸਿਆ, ਤਾਂ ਉਹਨਾਂ ਦੇ ਅਹ, ਰਹਿਣ ਸਹਿਣ ਦਾ ਕਿੱਥੇ ਆਯੋਜਨ ਕੀਤਾ ਗਿਆ?
ਅ, ਰਹਿਣ ਸਹਿਣ ਦਾ ਜੀ ਥੋੜ੍ਹਾ ਜਿਹਾ ਕਰਦੇ ਹਾਂ ਆਪਾਂ। ਸਾਡੇ ਹੈਗੇ ਨਵਦੀਪ ਭਾਜੀ ਹੈਗੇ ਜੀ ਅਗਰਵਾਲ ਜੀ, ਉਹਨਾਂ ਦਾ ਵੀ ਸਾਥ ਸੰਯੋਗ ਹੁੰਦਾ ਸਾਨੂੰ। ਬਾਕੀ ਬੰਟੀ ਭਾਜੀ ਆਪਣੇ ਹੈਗੇ ਆ ਰਾਇਲ ਪਲਾਜ਼ਾ ਵਾਲੇ, ਉਹ ਸਾਨੂੰ ਬਹੁਤ ਸਪੋਰਟ ਕਰਦੇ ਆ ਤੇ ਸ- ਅ, ਰਲ ਮਿਲ ਕੇ ਸਾਰਾ ਸਿਸਟਮ ਵਧੀਆ ਹੋ ਜਾਂਦਾ ਜੀ।
ਜਿਵੇਂ ਕਿ
ਇਹ 'ਚ ਟੀਮਾਂ ਦੀ ਆਪਾਂ ਐਂਟਰੀ ਫੀਸ ਵੀ ਰੱਖੀ ਆ?
ਹਾਂਜੀ, ਐਂਟਰੀ ਫੀਸ ਰੱਖੀ ਹੈ ਜੀ।
ਉਹ ਕਿੰਨੀ ਹੈ?
ਪੈਂਤੀ ਹਜ਼ਾਰ ਐਂਟਰੀ ਫੀਸ ਹੈ ਜੀ ਤੇ ਤਿੰਨ ਲੱਖ ਰੁਪਏ ਕੈਸ਼ ਪ੍ਰਾਈਜ਼ ਵਿਨਰ ਹੈ ਤੇ ਰਨਰ ਅਪ ਦਾ ਦੋ ਲੱਖ ਰੁਪਏ। ਤੇ ਇਹ ਆਪਣਾ ਸਾਰੀਆਂ ਟੀਮਾਂ ਹੋ ਗਈਆਂ ਜੀ, ਰਜਿਸਟਰ ਹੋ ਗਈ ਸਾਰਿਆਂ ਦੀ ਜੀ।
ਕਦੋਂ ਤੱਕ ਰਜਿਸਟ੍ਰੇਸ਼ਨ ਹੈ? ਓਕੇ, ਐਂਡ ਦੂਸਰੀ ਆਈ ਪੀ ਜਿਵੇਂ ਕਿ ਸਾਹਿਬ ਨੇ ਦੱਸਿਆ ਗਿਆ ਕਿ I P L ਦੇ ਪਲੇਅਰਸ ਵੀ ਇੱਥੇ ਪਾਰਟਿਸਿਪੇਟ ਕਰ ਚੁੱਕੇ ਨੇ ਕਈ ਵਾਰ, ਤੇ ਹੁਣ ਤੱਕ ਕਿਹੜੇ ਕਿਹੜੇ ਪਲੇਅਰ ਕਰ ਚੁੱਕੇ ਨੇ ਤੇ ਇਸ ਵਾਰ ਵੀ ਆ ਰਿਹਾ ਜੀ ਕੋਈ I P L ਦਾ ਕੋਈ ਪਲੇਅਰ ਵੱਡਾ?
ਆਪਣੇ ਅ, ਇਹਦੇ ਵਿੱਚ ਆਲਮੋਸਟ ਵੀਹ ਪੰਦਰਾਂ ਤੋਂ ਵੀਹ I P L player ਆ ਚੁੱਕੇ ਆ। ਗੁਰਕੀਰਤ ਮੀਨ ਮਾਨ ਦੋ ਵਾਰੀ ਆ ਚੁੱਕਾ ਹੈ, ਮਨਨ ਵੋਹਰਾ ਆ ਚੁੱਕਾ ਤਿੰਨ ਚਾਰ ਵਾਰੀ ਤੇ ਬਲ- ਬਲਤੇਜ ਆ ਗਿਆ ਜੀ, ਰਾਈਟ। ਤੇ ਇੱਕ ਆਪਣਾ ਤੁਹਾਡਾ ਗੁਰਕੀਰਤ ਮਾਨ, ਰਿਸ਼ੀ ਧਵਨ, ਮਨਪ੍ਰੀਤ ਗੋਨੀ।
ਇਸ ਵਾਰ ਵੀ ਕੋਈ ਕਰ ਰਿਹਾ ਸ਼ਿਰਕਤ ਟੂਰਨਾਮੈਂਟ?
ਐਦਾਂ ਜੀ ਅ, ਕੋਈ ਦੱਸਦਾ ਕੋਈ ਨਹੀਂ, ਜਦੋਂ ਆਉਂਦੇ ਫੇਰ ਹੀ ਪਤਾ ਲੱਗਦਾ ਵੀ ਮਤਲਬ ਕੌਣ ਕੌਣ ਆ ਗਿਆ ਜੀ।
ਮੋਟਿਵ ਕਿਆ ਟੂਰਨਾਮੈਂਟ ਕਰਵਾਉਣ ਦਾ ਤੇ
ਮੋਟਿਵ ਸਾਡਾ ਹੁਸ਼ਿਆਰਪੁਰ ਨੂੰ ਪ੍ਰਮੋਟ ਕਰਨ ਦਾ, ਪਲੱਸ ਮੇਰੇ ਅ, ਸੋਨੂ ਠਾਕੁਰ ਹੈ, ਇਹਨਾਂ ਦੇ ਫਾਦਰ ਸਾਹਿਬ ਕ੍ਰਿਕਟ ਨੂੰ ਬਹੁਤ ਪ੍ਰਮੋਟ ਕਰਦੇ ਸੀ ਤੇ ਉਹ ਕਿਆ ਚਾਹੁੰਦੇ ਸੀ ਵੀ ਮੇਰੇ ਮੁੰਡੇ ਅ, ਉੱਪਰ ਤੱਕ ਜਾਣ, ਪਰ ਕੋਈ ਸਿਸਟਮ ਬਣ ਜਾਂਦੇ, ਕਿਸ ਵੇਲੇ ਹਾਲਾਤ ਇਦਾਂ ਦੇ ਹੁੰਦੇ ਆ ਵੀ ਬੰਦਾ ਨਹੀਂ ਹੱਥ ਪਾ ਪਾਉਂਦਾ, ਤੇ ਉਹਨਾਂ ਦੀ ਯਾਦ ਨੂੰ ਅਸੀਂ ਤਾਜ਼ਾ ਕਰਦੇ ਹੋਏ ਅਸੀਂ ਟੂਰਨਾਮੈਂਟ ਕਰਾਈਦਾ। Thank you so much. Age unlimited age ਹੈ, ਕੋਈ ਦਿੱਕਤ ਨਹੀਂ ਹੈ ਜੀ, open ਹੈ ਜੀ, ਆਲ ਇੰਡੀਆ ਓਪਨ ਹੈ ਜੀ।
Open, open, ਓਪਨ.
ਕੋਈ ਏਜ ਵੀ ਖੇਲ, ਕੈਟਾਗਰੀ ਕੋਈ ਵੀ ਖੇਲ ਸਕਦੀ ਹੈ, ਵੀਹ ਸਾਲ ਤੋਂ ਅ, ਤੀਹ ਸਾਲ, ਪੈਂਤੀ ਸਾਲ, ਕੋਈ ਚੱਕਰ ਵਾਲੀ ਗੱਲ ਨਹੀਂ।
ਮੇਰਾ ਨਾਮ ਦੀਪਕ ਠਾਕੁਰ ਹੈ, ਸੋਨੂ ਠਾਕੁਰ ਮੇਰਾ ਸ਼ੋਰਟ ਸ਼ਾਰਟ ਨੇਮ ਹੈ ਜੀ।
ਕੀ ਕਹਿਣਾ ਚਾਹੋਗੇ ਜਿਹੜਾ ਇਵੈਂਟ ਹੋ ਰਿਹਾ ਇੱਥੇ ਟੀ ਟਵੰਟੀ ਕ੍ਰਿਕਟ ਟੂਰਨਾਮੈਂਟ?
ਇਹ ਬਸ ਆਪਣੀ ਕੋਸ਼ਿਸ਼, ਇਹ ਨੌਵਾਂ ਆਪਣਾ ਸਾਡੇ ਪਾਪਾ ਦੇ ਨਾਂ ਦਾ ਟੂਰਨਾਮੈਂਟ ਹੈ ਜੀ। ਆਪਣਾ ਕੋਸ਼ਿਸ਼ ਸਾਡੀ ਇਹੀ ਹੁੰਦੀ ਹੈ ਕਿ ਜਿਹੜੇ ਯੰਗਸਟਰ ਹੈਗੇ ਆ, ਬੱਚੇ ਹੈਗੇ ਆ, ਉਹਨਾਂ ਨੂੰ ਅਸੀਂ ਜ਼ਿਆਦਾ ਪ੍ਰਮੋਟ ਕਰੀਏ ਜੀ। ਤੇ ਦੂਸਰੀ ਗੱਲ ਇਹ ਹੈ ਕਿ ਆਪਾਂ ਇਹ ਚਾਹੁੰਦੇ ਕਿ ਉਹ ਜ਼ਿਆਦਾ ਕ੍ਰਿਕਟ ਖੇਡਣ ਤਾਂ ਕਿ ਜ਼ਿਆਦਾ ਅੱਗੇ ਲੈਵਲ ਤੱਕ ਜਾਣ ਉਹ ਜੀ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.